ਤਾ ਘਟ ਮਹਿ ਘਾਟ ਜੋ ਪਾਵਾਂ ਤਾ ਘਟ ਮਹਿ ਘਾਟ ਜੋ ਪਾਵਾਂ ਘਾਟ ਜੋ ਪਾਵਾਂ ਉਸ ਜੇ ਹਿਰਦੇ ਚ ਅਸੀਂ ਟਿਕੇ ਰਹੀਏ ਉਤੋਂ ਇੱਕ ਸਾਨੂੰ ਘਾਟ ਮਿਲ ਜਾਂਦਾ ਘਾਟ ਘਾਟ ਹੁੰਦਾ ਜਿੱਥੋਂ ਕੁਝ ਪਾਰ ਕਰੀਦਾ ਹੁੰਦਾ ਘਾਟ ਤੋਂ دریا ਪਾਰ ਕਰੀਦਾ ਸंसਾਰ ਸਮੁੰਦਰ ਪਾਰ ਕਰੀਦਾ ਇਥੋਂ ਅੰਦਰੋਂ ਪਾਰ ਹੋਣਾ ਬਾਹਰੋਂ ਪਾਰ ਨਹੀਂ ਹੋਣਾ जिने संसार सागर ਤਰਨ ਲਾ ਉਹਦਾ ਘਾਟ ਅੰਦਰ ਜਿਨੇ ਸੰਸਾਰ ਸਾਗਰ ਪਾਰ ਕਰਨਾ ਉਹਦਾ ਘਾਟ ਅੰਦਰ ਹੈ ਅੰਦਰੋਂ ਪਾਰ ਹੋ ਸਕਦਾ ਬਾਹਰੋਂ ਕੋਈ ਨਹੀਂ ਪਾਰ ਹੋ ਸਕਦਾ ਅੰਦਰੋਂ ਘਾਟ ਖੋਜਣੋ ਕੋ ਕੋ ਘਾਟ ਦਾ ਨੋ ਵੀ ਦੱਸਿਆ ਸਾਇਜ ਸੁਨ ਦੇ ਘਾਟ ਇੱਕ ਪਾਸੇ ਸੁਨ ਨੇ ਲੋਕ ਸੁੱਤੇ ਪਏ ਨੇ ਸੁਪਨੇ ਦੇਖਣ ਵਾਲੇ ਨੇ 100% ਸੱਚਖੰਡ ਵਾਲੇ ਜਾਗਣ ਵਾਲੇ ਨੇ ਉਹ ਘਟ ਜਾਗਤੇ ਕੋ ਜਾਗਤਾ ਮਿਲ ਜਾਗਦੇ ਨੂੰ ਜਾਗਦੇ ਮਿਲ ਜਾਂਦੇ ਜਿਹੜਾ ਉੱਥੇ ਜਾਗ ਜਾਂਦਾ ਘਟ ਦੇ ਵਿੱਚ ਉਹ ਜਾਗਦਿਆਂ ਦੇ ਵਿੱਚ ਉਹ ਉਹ ਸੱਚਖੰਡ ਜਾਵਣ ਜਿਹੜਾ ਉੱਥੇ ਸੁੱਤਾ ਰਹਿ ਜਾਂਦਾ ਉਹ ਸੁਪਨਾ ਦੇਖਦਾ ਉਹ ਐਸੁੱਤੇ ਦੇ ਵਿੱਚ ਰਹਿ ਜਾਂਦਾ ਫਿਰ ਅਗਲਾ ਜਨਮ ਮਿਲ ਜਾਂਦਾ ਅਗਲੇ ਜਨਮ ਵਿੱਚ ਫਿਰ ਸੁਪਨੇ ਦੇਖਣ ਲੱਗ ਜਾਂਦਾ ਹੈ ਸਰੀਰ ਛੱਡਣ ਤੋਂ ਬਾਅਦ ਉਹ ਬੇਹੋਸ਼ੀ ਦੀ ਹਾਲਤ ਵਿੱਚ ਚਲਾ ਜਾਂਦਾ ਤ੍ਰੈ ਪਫੜ ਸੁਨ ਨੂੰ ਸੁਨੰ ਜਿਵੇਂ ਅਸੀਂ ਸੁੱਤੇ ਪਏ ਹੁੰਦੇ ਇੱਕ ਦਿਨ ਸੌਂਵਣ ਹੋਏਗੋ ਲਾਂਬੇ ਗੋੜ ਪਸਾਰ ਥੋੜੀ ਲੰਬੀ ਨੀਂਦ ਸੌ ਜਾਂਦਾ ਲੰਬੀ ਨੀਂਦ ਸੌ ਜਾਂਦਾ ਜਨਮ ਨੂੰ ਦੁਆ ਸਰੀਰ ਮਿਲ ਜਾਂਦਾ ਫੇਰ ਉਹ ਪ੍ਰਾਣ ਆ ਸ਼ੁਰੂ ਹੋ ਜਾਂਦਾ ਫੇਰ ਜੀਵਨ ਸ਼ੁਰੂ ਹੋ ਜਾਂਦਾ ਸੰਸਾਰ ਦਾ ਗਿਆਨ ਸਰੀਰ ਦੇ ਨਾਲੇ ਖਤਮ ਹੋ ਜਾਂਦਾ ਬਸ ਦੂਰੇ ਜਨਮ ਵਿੱਚ ਪਿਛਲੇ ਜਨਮ ਦਾ ਗਿਆਨ ਨਹੀਂ ਰਹਿੰਦਾ ਕਿਉਂਕਿ ਉਹ ਦਿਮਾਗ ਦੇ ਵਿੱਚ ਹੀ ਹੁੰਦਾ ਨਾ ਉਹ ਬੁੱਧੀ ਨਾਲੇ ਜਲ ਜਾਂਦੀ ਹੈ ਸਭੇ ਬੁੱਧੀ ਜਾਲੀਆਂ ਇੱਕ ਰਹਿ ਤੱਤ ਗਿਆ ਤੱਤ ਵਸਤੂ ਦਾ ਜੋ ਗਿਆਨ ਹੈ ਤਤ ਵਸਤੂ ਦਾ ਗਿਆਨ ਸਾਡੀ ਬੁੱਧੀ ਤੇ ਅਸਰ ਕਰਦਾ ਹੈ ਬੁੱਧੀ ਨੂੰ ਨਿਰਵਲ ਕਰਦਾ ਉਹ ਵਾਲਾ ਅਸਰ ਰਹਿ ਜਾਂਦਾ ਤਤ ਗਿਆਨ ਦਾ ਬਾਕੀ ਜਿਹੜਾ ਹੁੰਦਾ ਸੰਸਾਰੀ ਗਿਆਨ ਉਹ ਨਾਲ ਦੀ ਨਾਲ ਹੀ ਖਤਮ ਹੋ ਜਾਂਦਾ ਸਭਾ ਬੁੱਧੀ ਜਾਲੀਆਂ ਇੱਕ ਰਹਾ ਤਤ ਰਿਹਾ ਅਗਲੇ ਗਿਆਨ ਵਿੱਚ ਤਤ ਵਸਤੂ ਦਾ ਗਿਆਨ ਨਾਲ ਜਾਂਦਾ ਤਤ ਵਸਤੂ ਤੋਂ ਨਿਰਵਲ ਹੋਈ ਹੋਈ ਬੁੱਧੀ ਉਗਲੇ ਜਨ ਵਿੱਚ ਜਨਵਲ ਨਹੀਂ ਹੈ ਸੰਸਾਰ ਦਾ ਗਿਆਨ ਕੋਈ ਨਹੀਂ ਰੰਦਾ ਇੱਕ ਗੱਲ ਜ਼ਰੂਰ ਹੈ ਕੁਝ ਬੰਦਿਆਂ ਨੂੰ ਦਾ ਦਿਮਾਗ ਰੁਚੀ ਪਹਿਲਾਂ ਤੇ ਹੁੰਦੀ ਹੈ ਕਿਸੇ ਕਿਸੇ ਅਲੱਗ-ਅਲੱਗ ਵਿਸ਼ਿਆਂ ਦੀ ਉਹ ਪਿਛਲਾ ਹੀ ਉਹਨਾਂ ਦਾ ਹੁੰਦਾ ਕਿਸੇ ਦੀ ਰੁਚੀ ਕਿਸੇ ਵਿਸ਼ੇ ਚ ਹੁੰਦੀ ਹੈ ਕਿਸੇ ਦੀ ਰੁਚੀ ਕਿਸੇ ਵਿਸ਼ੇ ਚ ਹੁੰਦੀ ਹੈ ਉਹ ਵਿਸ਼ੇ ਦਾ ਪ੍ਰਭਾਵ ਜ਼ਰੂਰ ਇਸ ਦਾ ਕਿਸੇ ਪਾਸੇ ਨੂੰ ਦਵਾ ਕੰਮ ਕਰਦਾ ਜਿਆਦਾ ਕਹਿੰਦੇ ਜੇ ਬੱਚਿਆਂ ਨੂੰ ਤੁਸੀਂ ਪੜ੍ਹਾਉਂਦੇ ਉਹਨਾਂ ਦੀ ਰੁਚੀ ਦੇਖੋਗੇ ਤੁਹਾਨੂੰ ਉਹ ਰੁਚੀ ਰੁਚੀ ਜਾਈਆ ਸਰ ਤੇ ਹੋਰ ਕੁਝ ਨਹੀਂ ਉਹ ਵਿਸ਼ਾ ਸਖਾਲਾ ਲੱਗਦਾ ਉਹਦੀ ਬੁੱਧੀ ਨੂੰ ਉਹ ਵਿਸ਼ਾ ਸਖਾਲਾ ਲੱਗਦਾ ਜੀ ਜੋ ਪਿੱਛੇ ਵਾਸਤਵ ਸੀ ਬਸ ਇਹ ਨਾਲ ਹੋਰ ਜਿਆਦਾ ਨਹੀਂ ਹੈ ਸਰ ਆਖਰ ਅਡਾਪਟਰ ਬੁੱਧੀ ਨੇ ਕਰ ਲੈਣਾ ਸਭ ਕੁਝ ਉਹਨੂੰ ਜਿਹੜਾ ਕੰਮ ਕੀਤਾ ਹੋਇਆ ਉਹ ਸੌਖਾ ਲੱਗਦਾ ਜਿਹੜੀ ਗੱਲ ਉਹਦੀ ਸਮਝੀ ਹੋਈ ਹੈ ਉਹਨੂੰ ਸੌਖੀ ਲੱਗਦੀ ਹੋਰ ਕੁਝ ਤਾ ਘਟ ਮੈਂ ਘਟ ਜੋ ਪਾਵਾਂ ਸੋ ਘਟ ਛਾੜ ਅਵ ਘਟ ਕਤ ਤਾਵਾਂ ਜਿਹੜਾ ਇਸ ਘਟ ਦੇ ਵਿੱਚ ਘਾਟ ਪਾ ਲਵੇ ਸੋ ਘਟ ਛਾੜ ਕਿਨਾਰਾ ਵੱਲ ਜੇ ਭੇਜੀ ਨੂੰ ਸਮੁੰਦਰ ਦਾ ਸੰਸਾਰ ਸਮੁੰਦਰ ਤਾਰ ਗੋਬਿੰਦੇ ਜਿਹੜਾ ਇਹ ਤੋਂ ਪਾਰ ਵਾਲਾ ਕਿਨਾਰਾ ਦੇਖ ਲਵੇ ਫਿਰ ਉਹ ਬਾਹਰ ਨੂੰ ਨਹੀਂ ਨਿਕਲਦਾ ਘਟ ਫਿਰ ਉਹ ਦੂਏ ਪਾਸੇ ਨੂੰ ਜਾਂਦਾ ਸੱਚਖੰਡ ਵਾਲੇ ਪਾਸੇ ਨੂੰ ਜਾਂਦਾ ਅੰਦਰੋਂ ਨਹੀਂ ਫਿਰ ਬਾਹਰ ਨੂੰ ਆਉਂਦਾ ਉਹ ਘਟ ਛਾੜ ਅਵ ਘਟ ਉਹ ਘਟ ਛੱਡ ਕੇ ਅਵ ਘਟ ਨਹੀਂ ਫਿਰ ਦੂਜਾ ਜਨਮ ਨਹੀਂ ਲੈਂਦਾ ਉਹ ਦੂਜਾ ਜਨਮ ਕੀ ਕਰਨਾ ਸੀ ਉਹਦਾ ਤਾਂ ਕੰਮ ਹੋ ਗਿਆ ਇਸ ਆਵ ਘਟ ਹੈ ਅਸਲ ਦੇ ਵਿੱਚ ਉਹ ਖੋਪੜੀ ਕਿ ਨਹੀਂ ਆਉਂਦਾ ਫਿਰ ਦਿਵਾਗ ਰਣ ਲਈ ਸੋਚਣਾ ਸੋਚਣਾ ਬੰਦ ਕਰ ਦਿੰਦਾ ਸੋਚਣਾ ਨੇਰੇ 'ਚ ਹੁੰਦਾ ਹੈ ਸਮਝਣਾ ਚਾਲੂਣ ਵਾਸਤੇ ਹੁੰਦਾ ਹੈ ਵਿਚਾਰ ਰੋਸ਼ਨੀ ਕਰਦਾ ਹੈ ਸੋਚ ਸਾਡੇ ਅੰਦਰ ਨੇਹਰਾ ਪੈਦਾ ਕਰਦੀ ਤੇ ਜਿਹਦੇ ਅੰਦਰ ਚਾਲੂਣ ਪੂਰਾ ਉਹਨੂੰ ਸੋਚਣ ਦੀ ਕੀ ਲੋੜ ਰਹੇਗੀ ਉਹਦੇ ਵਾਸਤੇ ਨੇਹਰਾ ਹੈ ਹੀ ਨਹੀਂ ਕੋਈ ਸੋਚ ਦਾ ਉਹ ਤੱਕ ਜੇ ਨજર ਮਨ ਵਿੱਚ ਪਰਦਾ ਆ ਜਾਵੇ ਪਰਮ ਝੋ ਸੋਚ ਪੈਦਾ ਹੁੰਦੀ ਹੈ ਸੋਚਣੀ ਪੈਦਾ ਹੋ ਸਕਦੀ ਜੇ ਪਰਮਾਹੰਸ। ਸੋਚਣ ਨੂੰ ਰਹਿ ਕੀ ਗਿਆ ਉਹਦੇ ਕੋਲ? ਜਿਹਦੇ ਕੋਲ ਕੁਝ ਸਮਝਣ ਨੂੰ ਰਿਹਾ ਹੋਇਆ ਉਹ ਸੋਚਦਾ। ਜਿਹਦੇ ਕੋਲ ਸਮਝਣ ਨੂੰ ਰਿਹਾ ਹੋਇਆ ਹੀ ਕੁਝ ਨਹੀਂ ਉਹਨੂੰ ਸੋਚਣ ਦੀ ਲੋੜ ਕੀ ਹੈ? ਸਮਝਣ ਨੂੰ ਐ ਕੁਝ ਨਹੀਂ ਰਿਹਾ। ਸੋਚਣਾ ਕਾਦੇ ਵਾਸਤੇ? ਕਰਨ ਨੂੰ ਐ ਕੁਝ ਨਹੀਂ ਰਿਹਾ। ਸੋਚਣਾ ਕਾਦੇ ਵਾਸਤੇ? ਲੋੜੇ ਕਾਸੇ ਦੀ ਨਹੀਂ ਰਹੀ। ਸੋਚਣਾ ਕਾਦੇ ਵਾਸਤੇ। ਇਹ ਈ ਜਾਨ ਇਹੜੀਆਂ ਸੋਚਣ ਵਾਸਤੇ ਮਜਬੂਰ ਕਰਦੀਆਂ ਨੇ ਲੋੜ ਗਾਂਧੀ ਵੀ ਲੋੜ ਐ ਤੁਨੂੰ ਲੋੜ ਸੋਚਣ ਵਾਸਤੇ ਮਜਬੂਰ ਕਰਦੀ ਮਜਬੂਰ ਕਰਦੀ ਭੁੱਖ ਸੋਚਣ ਵਾਸਤੇ ਮਜਬੂਰ ਕਰਦੀ ਇਹ ਨਹੀਂ ਰਹੀ ਜਰ ਰਹੀ ਹੋਈ ਨਹੀਂ ਇਹ ਸੋਚਣ ਕਾਦੇ ਵਾਸਤੇ ਹੂੰ ਸੋ ਘਟ ਕ ਛਾੜ ਅਪ ਘਟ ਕਟ ਧਾਵਾ ਉਹ ਆਪਣਾ ਹਿਰਦੇ ਨੂੰ ਛੱਡ ਕੇ ਨਿੱਜ ਕਾ ਨੂੰ ਛੱਡ ਕੇ ਬਾਹਰ ਕਿਉਂ ਜਾਊਗਾ ਕੀ ਲੋੜ ਹੈ ਉਹਨੂੰ ਜਾਣ ਦੀ ਹੂੰ ਮੰਗਾ ਨੀ ਗ੍ਰਹਿ ਸਨੇਕਰ ਨਿਰਵਾਰੋ ਸੰਦੇਹ ਨੀ ਗ੍ਰਹਿ ਜਿਹੜਾ ਘਰ ਛੱਡੀ ਫਿਰਦਾ ਹੈ ਨਾ ਘਰੋਂ ਬੇਕਾਰ ਹੋਇਆ ਹੋਇਆ ਹੈ ਬੇਕਰ ਆ ਇਹਨੂੰ ਨੇ ਘਰ ਆ ਵੀ ਕਿਹਾ ਹੈ ਨੇ ਘਰਿਆ ਘਰ ਆਓ ਇਹਦੀ ਗ੍ਰਹਿ ਕਹਤਾ ਨੀ ਗ੍ਰਹਿ ਗ੍ਰਹਿ ਕਹਤਾ ਉਹ ਤੇ ਘਰ ਘਰ ਤਾਂ ਗਲਤ ਹੈ ਇੱਕੋ ਹੀ ਹੈ ਇਹਦਾ ਅਰਥ ਹੈ ਨਿਕਰਿਆ ਘਰਾ ਉਹ ਜਿਹੜਾ ਸੀ ਨਿਕਰਾ ਇਹ ਡਿਗਰੀ ਨਾ ਜਿਹੜਾ ਲੱਗਿਆ ਨੈਗੇਟਿਵ ਹੈ ਸਿਆਰੀ ਗਰੇਡ ਗਰੇਡ ਵਿੱਚ ਗਰੇਡ ਕਰ ਲੂਗਾ ਦੇ ਉਹ ਤੇ ਨਿਕਰਿਆ ਘੈਤ ਗੌਰ ਨਵਾਣੀ ਸਾਡ ਕਰ ਨਿਕਰਿਆ ਘਰਾ ਜੇ ਘਰਿਆ ਘਰਾ ਇਹਂ ਦੀ ਹੈ ਉਹ ਥੋੜੀ ਜਿਹੀ ਪੰਜਾਬੀ ਦੀ ਗੱਲ ਹੈ ਲੈਂਦੇ ਦੀ ਬੋਲੀ ਹੈ ਉਹ ਬੋਲੀ ਦਾ ਹੀ ਫਰਕ ਹੈ ਹੂੰ ਨੰਨਾ ਨੀਂਗਰ ਹੈ ਸਨੇਹ ਕਰ ਨੀਂਗਰ ਹੈ ਸਨੇਹ ਕਰ ਨਿਕਰਿਆ ਤੂੰ ਪ੍ਰੇਮ ਕਰ ਪ੍ਰੇਮ ਸਭ ਲੋ ਨਿਰਵਾਰੋਂ ਸੰਦੇ ਅਰ ਸੰਦੇ ਜਿਹੜਾ ਤੇਰੀ ਸ਼ੰਕਾ ਨਾਲ ਅੰਦਰ ਤੇਰੀ ਸ਼ੰਕਾ ਪ੍ਰੇਮ ਨਹੀਂ ਕਰ ਦਿੰਦੀ ਇਹਨਾਂ ਰਵਾਲ ਕਰ ਲੈ ਸ਼ੰਕਾ ਦਾ ਬਗਾਨਾ ਕੋਈ ਨਹੀਂ ਇੱਥੇ ਤਾਂ ਕੋਈ ਬਹਿਰੀਆ ਨਾ ਕੋਈ ਬਗਨਾਂ ਜਾ ਕੋਈ ਬਹਿਰੀ ਬਗਾੜਾ ਹੀ ਨਹੀਂ ਤੇਰੀ ਸ਼ੱਕ ਕੀਦਾ ਤੇ ਪੈਂਦੀ ਹੈ ਸ਼ੱਕ ਪੈਂਦੀ ਹੈ ਵੀ ਇਹ ਮੇਰਾ ਕੁਝ ਬਗਾੜ ਨਾ ਲਵੇ ਇਹ ਨਹੀਂ ਬਗਾੜ ਸਕਦਾ ਕੋਈ ਕਿਸੇ ਦਾ ਕੁਝ ਨਾ ਕੋਈ ਕਿਸੇ ਦਾ ਸਵਾਰ ਸਕਦਾ ਨਾ ਕੋਈ ਬਗਾੜ ਸਕਦਾ ਫਿਰ ਸ਼ੰਕਾ ਕਿਹੜੀ ਗਲਤੀ ਹੈ ਸ਼ੰਕਾ ਤਾਂ ਉੱਥੇ ਹੀ ਪਾਊਗੀ ਜਿੱਥੇ ਸਾਨੂੰ ਇਹ ਸ਼ੰਕਾ ਆਵੇ ਵੀ ਇਹ ਸਾਡਾ ਬਗਾੜ ਦੂ ਕੁਝ ਇਹ ਸਾਡਾ ਸਵਾਰ ਦੂ ਜਦ ਕਿਸੇ ਦੇ ਹੱਥ ਚ ਕੁ ਜੈਨੀ ਬਸ ਅੰਦੇ ਉਹਨਾਂ ਚ ਰਹਿ ਜਿੰਨਾ ਚਿਰ ਇਸ ਗੱਲ ਤੇ ਵਿਸ਼ਵਾਸ ਨਹੀਂ ਕਰ ਜਿੱਦਣ ਇਹ ਵਿਸ਼ਵਾਸ ਹੋ ਗਿਆ ਕਿ ਤੇਰਾ ਨਾ ਕੋਈ ਸੁਧਾਰ ਸਕਦਾ ਹੈ ਕੋਈ ਨਾ ਵਿਗਾੜ ਸਕਦਾ ਇਹ ਤਾਂ ਸਭ ਸੰਸਾਰੀ ਜਿਹੜਾ ਸੰਸਾਰ ਬਾਹਲਾ ਵਿਗਾੜ ਸੁਧਾਰ ਹੈ ਤਾਂ ਹੈਗਾ ਹੁਕਮ ਨਾਲ ਬਾਕੀ ਤੂੰ ਆਪਣਾ ਜੇ ਸਮਾਲ ਲੈ ਜਿਹੜਾ ਤੂੰ ਸਮਾਲਨ ਆਇਆ ਹੋਇਆ ਤਾਂ ਸਮਾਲ ਲੈ ਤੇ ਨਹੀਂ ਤਾਂ ਬੇੜਾ ਇਹ ਨਹੀ ਹਾਲੇ ਪਰ ਪਿਸਟੌਨ ਤੇ ਸਭ ਤੋਂ ਕੁਝ ਰਹਿਣਾ ਨਹੀਂ ਸਵਾਰ ਉਹ ਤੈਨੂੰ ਆਪ ਹੀ ਸਵਾਰਨਾ ਪੈਣਾ ਆਪਣਾ ਕੋਈ ਕਿਸੇ ਦਾ ਨਹੀਂ ਸਵਾਰਨਾ ਆਪਣੇ ਹੱਥੀਂ ਆਪਣਾ ਉਸ ਕੰਮ ਲੱਗ ਜਾ ਜਿੰਨਾ ਚਿਰ ਸੰਦੇਹ ਪੈਦਾ ਕਰੇਗਾ ਹੋਰ ਬਾਹਰ ਉਲਝਿਆ ਰਹੇਗਾ ਉਨਾ ਚਿਰ ਆਪਣਾ ਕੰਮ ਤੇ ਸਵਾਰ ਸਵਾਰਨਾ ਤੈਨੂੰ ਟਾਈਮ ਹੀ ਨਹੀਂ ਮਿਲਣਾ ਜਦ ਆਦਮੀ ਸੋਚਦਾ ਹੈ ਤਾਂ ਉਹ ਆਪਣਾ ਕੁਝ ਨਹੀਂ ਕਰ ਸਕਦਾ ਸਾਹਿਬ ਫਿਰ ਤਾਂ ਹੋਰੇ ਪਾਸੇ ਉੱਡ ਜਾ ਰਹੇ ਬਾਹਰ ਬੈਰ ਬਰੋਧ ਕਾਮ ਗ੍ਰੋਧ ਲੋਭੋ ਝੂਠ ਵਿਕਾਰ ਮਹਾ ਲੋਭ ਤਰੋ ਇਹੋ ਜੁਗਤ ਬਿਹਾਨੇ ਕਹੀ ਜਨਮ ਆਪਣੇ ਵਾਲਾ ਕੰਮ ਸ਼ੁਰੂ ਹੀ ਨਹੀਂ ਹੋਇਆ ਇਹ ਨਾ ਕੰਮਾਂ ਤੋਂ ਹੀ ਬਹਿਲ ਨਹੀਂ ਹੋਇਆ ਜਿਹੜੇ ਝਗੜਿਆਂ 'ਚ ਫਸਿਆ ਤਾਂ ਝਗੜੇ ਹੀ ਨਹੀਂ ਮੁੱਕੇ ਇੱਕ ਵੇਹਨੇ ਦੇ 25 ਜਾਂ 26 ਦਿਨ ਹੁੰਦੇ ਨੇ ਜਾਇ ਤਵਾਰ ਘੜਦੀ 25 26 ਦਿਨ ਅਦਾਲਤਾਂ ਲੱਗਦੀਆਂ ਨੇ 40 ਮੁਕੱਦਮੇ ਨੇ ਵੇ ਤਾਂ ਕਦੇ ਵੀ ਨਹੀਂ ਫਿਰ ਮੇਰਾ ਮੈਂ ਆਪਣਾ ਕੰਮ ਕਿੱਥੇ ਕਰੂੰਗਾ ਹਾਂ ਇੱਕ ਦਿਨ ਦੋ ਤਰੀਕਾਂ ਦਾ ਹੋ ਸਕਦੀਆਂ ਨੇ ਇਕੱਠੀਆਂ ਬੇ ਲਿੰਗੇ ਦੇ ਵੀ ਆ ਸਾਡੀ ਹਾਲਤ ਹੈ ਬੇਲੇ ਨਹੀਂ ਹੈਗਾ ਕੰਮ ਇਹਨੇ ਨੇ ਕਾਇਮ ਨਹੀਂ ਹੈ ਐਤਵਾਰ ਨੂੰ ਛੁੱਟੀ ਹੁੰਦੀ ਹੈ ਚਾਰ ਭੋਗਾਂ ਦੇ ਜਾਣਾ ਹੁੰਦਾ ਉਧਰ ਲੈ ਵੇਲ ਹੁੰਦਾ ਕਿਹ ਇੱਕ ਕੰਮ ਵਾਸਤੇ ਵੇਲੇ ਨਹੀਂ ਇਹ ਜਿਹੜਾ ਘਰ ਦੇ ਵਿੱਚੋਂ ਬਾਹਰ ਨਿਕਲ ਕੇ ਨਿਕਰਾ ਹੋ ਗਿਆ ਉੱਥੇ ਵੇਲ ਹੀ ਹੈ ਫਿਰ ਫੇਰ ਨਹੀਂ ਉਹਨੂੰ ਵੇਲ ਹੈ ਤਾਂ ਗਿਆ ਘਰ ਆ ਮੰਗਾ ਨਿਗਰਹ ਸਨੇਕਰ ਸਨੇਕਰ ਸਾਰਿਆਂ ਨਾਲ ਪ੍ਰੇਮ ਕਰਲਾ ਸਾਰੇ ਰਾਜੀ ਨੋ ਕਰਲਾ ਆ ਆਪਣਾ ਝਗੜਾ ਨਹੀਂ ਪਾਈ ਕਿਸੇ ਨਾਲ ਅਮਰਾ ਝਗੜਾ ਰਹਾ ਨਾ ਕਹੂੰ ਪਰਸ ਬੁੱਲਣਾ ਛੱਡੇ ਦਊ ਜਿਹੜੇ ਝਗੜਾ ਪੈਦਾ ਕਰਨ ਵਾਲੇ ਉਹਨਾਂ ਨੂੰ ਛੱਡ ਦੇ ਉਹਨਾਂ ਨਾਲ ਸੰਗ ਤੇ ਛੱਡ ਦੇ ਝਗੜਾ ਪੈਦਾ ਕਰਾਉਣ ਵਾਲੇ ਬੰਦਿਆਂ ਨਾਲ ਸੰਗ ਤੇ ਛੱਡ ਦੇ ਜੇ ਝਗੜਾ ਮਿਟਾਉਲੇ ਮਨ ਝਗੜੇ ਕਰਦਾ ਇਹਨੂੰ ਵੜ ਗਿਆ ਕਰਨ ਤੇ ਇਹਨੂੰ ਕਹਾਂ ਵੀ ਇਹਨਾਂ ਦੀ ਸੰਗਤ ਨਹੀਂ ਕਰਨੀ ਤੇ ਸੰਗਤ ਬਦਲ ਲੈ। ਨਾ ਹੀ ਦੇਖਣਾ ਭਾਜੀ ਹੈ ਪਰਮ ਸਿਆਣ ਇਹ ਪਰ ਜੇ ਨਾਮ ਮੰਨ ਨਹੀਂ ਮੰਦਾ ਇਹ ਗੱਲ ਨੂੰ ਘਰ ਚ ਟਿੱਕੇ ਨਹੀਂ ਬਹਿੰਦਾ। ਜੇ ਬੱਚਾ ਕੋਈ ਬਾਹਰ ਸੋਸਾਇਟੀ ਜਾ ਕੇ ਗਲਤ ਸੋਸਾਇਟੀ ਜਾਂਦਾ ਚੰਗੀ ਗੱਲ ਉਹਨੂੰ ਘਰੋਂ ਨਾ ਜਾਣ ਦੋ। ਇਹੀ ਇਲਾਜ ਹੈ ਤੇ ਹੋਰ ਕੀ ਇਲਾਜ। ਇਹ ਘਰ ਵਰਦਾ ਨਹੀਂ। ਤੇਨੂੰ ਘਰੋਂ ਬਾਹਰ ਨਾ ਬਾਹਰ ਨਾ ਜਾਣ ਦੇ। બસ ਇਹ ਹੀ ਟ੍ਰਿਕਾ ਮਨੂ ਘਰ ਦੇ ਅੰਦਰ ਹੀ ਰੱਖੋ ਇਹਨੂੰ ਬਾਹਰ ਜਾਣ ਨਾ ਦਿਓ ਇੱਥੇ ਪਹਿਰਾ ਲਾ ਦਿਓ ਇਹਦਾ ਧਿਆਨ ਰੱਖੋ ਕਿ ਆਨੇ ਦਾ ਹੀ ਰਹਿਣਾ ਰਵਦਾ ਨਹੀਂ ਰਹਿਣਾ ਪਰਵੇਸ਼ਾ ਦਾ ਹੋਏ ਧਿਆਨ ਰੱਖਣ ਦੀ ਲੋੜ ਨਹੀਂ ਹੈ ਮਨ ਦਾ ਧਿਆਨ ਰੱਖਣਾ ਵੀ ਇਹ ਕੀ ਕਰਦਾ ਹੈ ਕਹੇ ਜੀ ਸੰਗਤ ਕਰਦਾ ਕੁਛੇ ਦੀ ਆਦਤਾਂ ਬਦਲੀਆਂ ਨਹੀਂ ਬਦਲੀਆਂ ਜੇ ਨਹੀਂ ਬਦਲੀਆਂ ਤਾਂ ਕਿਉਂ ਨਹੀਂ ਬਦਲੀਆਂ ਅੱਜ ਇਹਨੇ ਕਿੰਨਾ ਟਾਈਮ ਕੀ ਕੀਤਾ ਕਿੰਨਾ ਟਾਈਮ ਕੀ ਕੀਤਾ ਇਹਨੇ ਹਿਸਾਬ ਦੇਣਾ ਇੱਕ ਇੱਕ ਮਿੰਟ ਦਾ ਕੜੀ-ਕੜੀ ਦਾ ਲੇਖਾ ਮੰਗਾ। ਵੀ ਉਹ ਫਿਰ ਦੇਣ ਵਾਲੇ ਫਿਰ ਕੀ ਕਰਾਂਗੇ? ਇਹ ਚੀਜ਼ ਦਤੇ ਰੱਖਣਾ। ਤੇ ਅਸੀਂ ਤਾਂ ਹੋਰੇ-ਹੋਰੇ ਅਤ ਕਰੀ ਬਲੇ। ਲੇਖਾ ਤਾਂ ਕੜੀ-ਕੜੀ ਦਾ ਦੇਣਾ ਪੈਣਾ। ਪੈਸੇ-ਪੈਸੇ ਦਾ ਜੀ ਨਾ ਸਾਬ ਦੇਖਣਾ ਪਹਿਲਾਂ ਬਿੱਲ ਕਿ ਆਉਂਦਾ। ਖਰਚਾ ਤਾਂ ਕਰੀ ਜਾਂਦਾ ਸਰਕਾਰੀ ਪੈਸੇ ਦਾ। ਉਹ ਕਹਿੰਦਾ ਫਿਰ ਜਾਇ ਜਾਲੀ ਲਿਓ। ਪਹਿਲਾ ਕਾਗਜ਼ਾਂ ਦਾ ਪੇਡ ਪੂਰਾ ਕਰੋ ਤੇਰੂ ਗਰਵਾਏ ਕੋਈ ਕਾਗਜ਼ਾਂ ਦਾ ਪੇਡ ਪੂਰਾ ਕਰਦਾ ਹੈ ਉਹ ਚਲ ਝੂਠਾ ਸੱਚਾ ਬਾਹਰ ਦਾ ਸੀ ਕਾਗਜ਼ਾਂ ਦਾ ਪੇਡ ਪੂਰਾ ਕਰਦਾ ਡਰ ਜੋ ਹੈ ਐ ਗੱਲ ਦਾ ਡਰ ਹੈ ਹੀ ਨਹੀਂ ਪਰ ਡਰ ਪਾਇਆ ਸੀ ਗੁਰਬਾਣੀ ਨੇ ਵਾਹਿਗੁਰੂ ਗੱਲ ਬਣੀ ਹੋਈ ਨਹੀਂ ਹੈ ਵਿਸ਼ਵਾਸ ਕੀਤਾ ਹੀ ਨਹੀਂ ਜੇ ਇਸ ਗੱਲ ਤੇ ਵਿਸ਼ਵਾਸ ਕਰਦੇ ਘੜੀ ਘੜੀ ਦਾ ਲੇਖਾ ਮੰਗਾ ਧਰਮ ਰਾਜ ਨੇ ਲੇਖਾ ਮੰਗਾ ਹੈ ਕੀ ਮੁਖ ਲੈ ਕੇ ਜਾਏਗਾ ਜੇ ਇਸ ਗੱਲ ਦਾ ਵਿਸ਼ਵਾਸ ਕਰਦੇ ਫਿਰ ਮੰਨਦਾ ਧਿਆਨ ਰੱਖਦੇ ਫਿਰ ਅਸੀਂ ਧਿਆਨ ਰੱਖਦੇ ਕਿ ਕੀ ਕਰਦੇ ਆ ਕਿੰਨਾ ਜੀਵਨ ਚੱਲਿਆ ਗਿਆ ਕਿੰਨਾ ਰਹਿ ਗਿਆ ਤੇ ਇਸ ਗੱਲ ਦਾ ਧਿਆਨ ਹੀ ਨਹੀਂ ਤਾਂ ਮੁਫਤ ਵੀ ਮਿਲੀ ਹੋਈ ਹੈ ਅਸੀਂ ਕਿਹੜਾ ਸਾ ਲੈਨੇ ਫਰੀ ਦਾ ਬੰਦਾ ਕੋਈ ਸਾ ਲੈਂਦਾ ਸਕੂਟਰ ਬੰਦ ਕਰ ਦਿੰਦੇ ਆ ਕਾਰ ਬੰਦ ਕਰ ਦਿੰਦੇ ਆ ਤੇਲ ਫੋਕਦਾ ਕਿਉਂ ਪੜ੍ਹੋ ਜੇ ਸਾਨੂੰ ਪੜ੍ਹੇ ਤੇ ਉਹਦਾ ਕੋ ਖਾਣੂ ਵੀ ਨਹੀਂ ਮੰਗਦਾ ਜਦੋਂ ਆਹ ਲੈਦਾ ਉਹਨਾਂ ਦਾ ਕਦੇ ਡਿਮਾਂਡ ਹੀ ਨਹੀਂ ਕੀਤੀ ਕੁਝ ਕਹਿੰਦਾ ਸਾਤਾ ਜੀ ਆਪੇ ਹੁੰਦਾ ਜੇਦਰ ਬੰਦ ਹੋ ਜੂ ਪਤਾ ਲੱਗ ਜੂਗਾ ਆਪੇ ਆਉਂਦਾ ਕਿ ਨਹੀਂ ਆਉਂਦਾ ਜੇ ਸਾਰਾ ਲੋਕ ਦਾ ਨਾ ਫੇਰ ਪੈ ਜਾਂਦਾ ਅਰਦਾਲੇ ਵਾਲਿਆਂ ਨੂੰ ਲੋਕ ਨੂੰ ਲੱਗਦਾ ਫਿਰ ਆਪੇ ਫਿਰ ਕਦ ਤੀ ਨਹੀਂ ਆਉਂਦਾ ਫਰਕ ਨਹੀਂ ਹੁੰਦਾ ਆਪੇ ਰਿਓਂ ਦਾ ਫਰਕ ਦਾ ਹਾਂ ਉਹ ਲਿੰਦੀ ਸੌਲਾ ਹਾਂ ਸਾਲੇਂਦੀ ਸੌਲਾ ਆ ਸਾਉਤੀ ਮਰ ਸਾਦੇ ਉਹਨੇ ਆਪਣੀ ਡਿਊਟੀ ਲਈ ਹੋਈ ਹੈ ਆਪੇ ਕਿੱਥੇ ਆਉਂਦਾ ਆਪੇ ਆਉਂਦਾ ਤਾਂ ਬੰਦ ਕਿਉਂ ਹੋਵੇ ਉਸੇ ਪਲੇਖੇ ਨੇ ਗੁਰਬਾਣੀ ਨੇ ਥੋੜਾ ਜਿਹਾ ਅਲਰਟ ਸਾਨੂੰ ਕੀਤਾ ਸੀ ਜਗਾਇਆ ਸੀ ਨਹੀਂ ਜਾਗਿਆ ਕੋਈ ਵੀ ਯਗੇਨ ਕੋਈ ਗੁਰਬਾਣੀ ਕੀਤੇ ਬਲ ਨੇ ਨਹੀਂ ਪ੍ਰਵਾਹ ਕਰਦੇ ਉਹਨਾਂ ਦੀ ਪ੍ਰਵਾਹ ਉਹ ਨਹੀਂ ਕਰਦਾ ਜ਼ਬਰਦਸਤ ਅਰਦਾਸ ਕਰੀ ਜਾਂਦਾ ਉਹ ਵੀ ਅਰਦਾਸ ਉਹਦੀ ਸੁਣਦਾ ਜਿਹੜਾ ਉਹਦੀ ਸੁਣੂਗਾ ਉਹਦੀ ਕੌਣ ਸੁਣਦਾ ਉਹਦਾ ਜਨ ਫਿਰਥੀ ਨਾ ਜਾਏ ਕਿਨ ਕੀ ਦਾ ਕਿਸੇ ਦਿਨ ਨਹੀਂ ਸੁਣਦਾ ਹੈਗਾ ਪੁੱਛਣਾਂ ਦਾ ਇਹ ਪੁੱਛਣਾਂ ਲੈ ਕਿਉਂ ਸੁਣੇ ਜਦ ਅਸੀਂ ਉਹਦੀ ਨਹੀਂ ਸੁਣਦੇ ਅੱਤਵਾਦੀ ਨਹੀਂ ਸੀ ਸੁਣਦੇ ਸਰਕਾਰ ਦੀ ਸਰਕਾਰ ਨੇ ਅੱਤਵਾਦੀਆਂ ਦੀ ਸੁਣੀ ਫਿਰ ਕਿਉਂ ਸੁਣੇ ਕਿਉਂ ਸੁਣੇ ਸੁਣੀ ਉਸੇ ਦੀ ਜਾਂਦੀ ਹੈ ਜਿਹੜਾ ਸਰਕਾਰ ਦੀ ਸੁਣਦੀ ਹੈ ਝੂਠੀ ਸਰਕਾਰ ਤਾਂ ਸ਼ਾਇਦ ਉਹਦੀ ਵੀ ਨਾ ਸੁਣੇ ਪਰ ਉਹ ਤਾਂ ਸੱਚੀ ਸਰਕਾਰ ਹੈ ਸੰਸਾਰ ਦੀ ਸਰਕਾਰ ਤਾਂ ਸ਼ਾਇਦ ਇਦਾਂ ਲੋਕਰ ਪਰ ਉਹ ਤਾਂ ਇਦਾਂ ਕਰਦਾ ਹੈ ਜਿਹੜਾ ਉਹਦੀ ਸੁਣੇ ਉਹਦੀ ਹੋਂਕੇ ਮੈਨੂੰ ਸੁਣੇ ਉਹ ਤਾਂ ਸਾਰਿਆਂ ਦੀ ਉਹ ਸੁਣਦਾ ਪਰ ਪਰਵਾ ਉਹਦੀ ਕਰਦਾ ਜਿਹੜਾ ਉਹਦੀ ਪਰਵਾ ਕਰਦਾ ਸੁਣਦਾ ਤਾਂ ਸਾਰਿਆਂ ਕੋਲੋਂ ਬੋਲਾ ਇਉਂ ਦਾ ਧਿਆਨ ਨਹੀਂ ਸਾਡੇ ਚ ਸ਼ਬਦ ਦੇ ਪਿੱਛੇ ਜਿੰਨੀ ਸ੍ਰਿਸ਼ਟੀ ਪੈਦਾ ਕੀਤੀ ਹੈ ਸਾਰੇ ਚ ਹਰ ਵਕਤ ਧਿਆਨ ਰੱਖੋ